ਜ਼ਬਰਦਸਤ ਮੀਂਹ ਆ, ਦੇਖੋ ਗੱਡੀਆਂ ਦੀਆਂ ਲਾਈਟਾਂ ਚੱਲ ਪਈਆਂ ਦੁਪਹਿਰ।
ਮੰਮਾ ਵੀ ਆਉਂਦੇ ਆ।
ਉਹ ਤੋਂ ਕੀ ਕਰਾਉਣਾ ਬੁੜੀ ਤੋਂ?
ਜਿਗਰੇ ਥੱਲੇ ਜੱਗ ਨਹੀਂ ਭਰੇ ਜ਼ੋਰ ਨਾ ਸੀਨੇ ਗੱਜ ਨਹੀਂ ਗੱਜ ਨਹੀਂ ਭੁੱਲਦੇ ਯਾਦ ਅੱਜ ਵੀ ਸਾਰੇ ਮਾੜੇ ਟਾਈਮ ਤੇ ਗਏ ਸੀ ਜਿਹੜੇ ਭੱਜ ਨਹੀਂ ਸਾਰੇ ਦੇ।
ਗਾਇਸ, ਅਸੀਂ ਰਾਤ ਨੂੰ 2 ਵਜੇ ਆਏ ਆ। ਅਸੀਂ ਹੁਣੇ ਹੁਣੇ ਉੱਠੇ ਸੀਗੇ। ਹੁਣ ਅਸੀਂ ਲੈਣ ਚੱਲੇ ਛੋਲੇ ਭਟੂਰੇ। ਪਾਪਾ ਰੈਡੀ ਹੋ ਰਹੇ ਨੇ ਔਰ ਇੱਥੇ ਐਕਟਿਵਾ ਦੀ ਚਾਬੀ। ਆਪਾਂ ਕਿੰਨੇ ਟਾਈਮ 'ਚ ਰੈਡੀ ਹੋ ਜਾਵਾਂਗੇ?
ਕਿੰਨੀਆਂ ਪਲੇਟਾਂ ਲੈਣੀਆਂ ਮੰਮਾ ਨੂੰ ਪੁੱਛ।
ਪੁੱਛਦਾ ਮੰਮਾ ਕਿੱਥੇ ਹੈ? ਕਿੱਥੇ ਮੰਮਾ? ਮੰਮਾ, ਕਿੰਨੀ ਪਲੇਟਾਂ ਲੈਣੀਆਂ?
ਕੀ ਖਾਣਾ ਪਾਪਾ ਨੇ?
ਹੈ?
ਪਾਪਾ ਨੇ ਕੀ ਖਾਣਾ? ਖਾ ਲਓਗੇ? ਖਾਣੀ ਨਹੀਂ ਬਾਜੀ। ਪੂਰੀ ਜਾਂ ਭਟੂਰੇ? ਉਹ ਖਾਣੇ ਕਿੰਨੇ ਹੁੰਦੇ ਆ ਉਹ?
ਕੀ ਖਾਣੀ ਆ? ਠੰਡੇ ਤਾਂ ਹੈਗੀ ਹੈ।
ਲੋ ਗਾਇਜ਼, ਆਪਣੇ ਛੋਲੇ ਭਟੂਰੇ ਆ ਗਏ। ਗੁੰਨੂ ਦੀ ਦਾਦੀ ਕਹਿੰਦੀ ਛੋਲੇ ਭਟੂਰੇ ਖਾਣੇ ਆ ਤੇ ਫਿਰ ਆਪਾਂ ਛੋਲੇ ਭਟੂਰੇ ਮੰਗਾ ਲਏ।
ਉਹਨੂੰ ਕਹਿੰਦੀ ਮੈਂ party ਦਿੱਤੀ, ਦਾਦੀ ਨੇ party ਦਿੱਤੀ ਹੈ।
ਦਾਦੀ ਨੇ party ਦਿੱਤੀ ਗੁੰਨੂ ਦੇ ਫਸਟ ਆਉਣ ਤੇ। ਦਾਦੀ ਨੇ ਕੀਤੀ party, ਉਹ ਵੀ ਛੋਲੇ ਭਟੂਰਿਆਂ ਦੀ। ਸੈਬੂ ਦੇ ਫੇਵਰੇਟ, ਸੈਬੂ ਖਾ ਰਿਹਾ ਮਜ਼ੇ ਨਾਲ। ਇੱਧਰ ਗੁੰਨੂ ਚਣੇ ਆਲੂ ਬਹੁਤ ਟੇਸਟੀ ਹੁੰਦੇ ਆ।
ਦੇਖੋ ਮੈਂ ਕਿਵੇਂ ਖਾਣਾ। ਦੇਖੋ ਮੈਂ ਚਣੇ ਪਿਆਜ਼,
ਪਿਆਜ਼ ਹੁਣ ਚੱਕੋ, ਆਪਾਂ ਖਾਣ ਲੱਗੇ ਆ।
ਮੈਨੂੰ ਵੀ ਪਿਆਜ਼ ਦੇ ਦਿਓ।
ਖਾ ਲਈਏ, ਫਿਰ ਤੁਹਾਨੂੰ ਮਿਲਦੇ ਆ ਗਾਇਸ। ਭੁੱਖ ਬਹੁਤ ਲੱਗੀ ਹੈ। ਟਾਈਮ ਕਿੰਨਾ ਹੋ ਗਿਆ ਜਨਾਬ ਜੀ? ਦੇਖ, 12:05 ਹੋ ਗਏ।
12 ਵਜੇ, 12:05।
ਸਵੇਰ ਦਾ ਬ੍ਰੇਕਫਾਸਟ ਹੁਣ ਕਰਨ ਲੱਗੇ ਆ। ਰਾਤ ਤੁਹਾਨੂੰ 1:15 ਵਜੇ ਗਿਆ ਸੀ ਨਾ, ਜਦੋਂ ਸਵੇਰ ਉੱਠੇ ਉਦੋਂ ਮਿਲਾਂਗੇ।
ਮਿਲ ਵੀ ਲੈ।
ਮਿਲ ਲਏ 12 ਵਜੇ ਦੁਪਹਿਰ ਦੇ ਆਫਟਰਨੂਨ।
ਆਫਟਰਨੂਨ।
ਗੁੱਡ ਮਾਰਨਿੰਗ ਜਾਨੂ।
Good morning.
Good afternoon ਆ।
ਗੁੱਡ ਮਾਰਨਿੰਗ ਹੀ ਹੋਈ ਆ ਹਜੇ ਸਾਡੀ ਤਾਂ, ਹਨਾ ਵੀ ਜਾਨੂ? ਅੱਜ ਨਹੀਂ ਅੱਖਾਂ ਖੁੱਲਦੀਆਂ ਮੇਰੇ ਘਰ ਵਾਲੇ ਦੀਆਂ।
ਪਰ ਐਕਟਿਵਾ ਦੱਸੇ ਕੀ ਹੋਇਆ? ਐਕਸੀਡੈਂਟ ਹੋ ਗਿਆ।
ਕਿੱਥੇ?
ਦੋ, ਇੱਕ ਆਪਣੇ ਘਰ ਕੋਲ ਇੱਧਰ, ਇੱਕ ਉੱਧਰ, ਪਤਾ ਨਹੀਂ ਕਿੱਧਰ, ਸਾਡੇ ਸਕੂਲ ਕੋਲੇ।
ਚਲੋ ਵਾਹਿਗੁਰੂ ਮਿਹਰ ਕਰਨ।
ਕਿਆ ਬਾਤ ਹੈ ਜੀ, ਗੱਡੀ ਤੋਂ ਵਲੌਗ ਸਟਾਰਟ ਹੋਇਆ, ਗੱਡੀ ਤੋਂ ਹੋਇਆ। ਕਹਿੰਦੇ ਗੁੱਡ ਮਾਰਨਿੰਗ, ਕਹਿੰਦੇ ਵੀ good morning, welcome back in GunreetSahibVlogs ਚ ਭਾਈ ਜੀ। ਆ ਦੇਖੋ ਜੀ, ਕਹਿੰਦੇ ਕੀ ਹੋ ਗਿਆ, ਕਹਿੰਦੇ 1117 ਕਿਲੋਮੀਟਰ ਚੱਲ ਪਈ, ਕਹਿੰਦੇ 1117 ਕਿਲੋਮੀਟਰ ਚੱਲ ਪਈ ਤੇ ਸਰਵਿਸ ਦਾ ਟਾਈਮ ਅੱਜ ਇਹਦਾ, ਅੱਜ ਇਹਦੀ ਸਰਵਿਸ ਕਰਾ ਕੇ ਲੈ ਕੇ ਆਉਂਦੇ ਆ। ਹੁਣ ਚੱਲੇ ਅੱਜ ਇਹਦੀ ਸਰਵਿਸ ਕਰਾਉਣ। ਅੱਜ ਅਪਾਇੰਟਮੈਂਟ ਲਿੱਤੀ ਹੋਈ ਸੀਗੀ। ਹੁਣ ਸ਼ੋਰੂਮ ਚੋਂ ਮਿਲਦੇ ਆ ਤੁਹਾਨੂੰ। ਰਾਤ ਮੀਂਹ ਬਹੁਤ ਪਿਆ, ਬਹੁਤ ਜ਼ਬਰਦਸਤ ਮੀਂਹ ਸੀ ਰਾਤ, ਬਹੁਤ ਤਕੜਾ ਮੀਂਹ ਪਿਆ ਸੀ ਰਾਤ, ਬਹੁਤ ਜ਼ਿਆਦਾ। ਸਵੇਰ ਜਵਾਕਾਂ ਨੂੰ ਛੱਡਣ ਗਿਆ ਸੀ, ਉਦੋਂ ਵੀ ਬਹੁਤ ਪਾਣੀ ਖੜਾ ਸੀਗਾ ਸੜਕਾਂ ਤੇ। ਤੇ ਦੇਖੋ ਕਿਵੇਂ ਵਾਟਰਫਾਲ ਬਣਿਆ ਫਿਰਦਾ, ਐਂ ਲੱਗਦਾ ਜਿਵੇਂ ਨਹਿਰ ਚੋਂ ਟੱਪੀ ਜਾਂਦਾ ਹੁੰਦਾ ਮੈਂ। ਬਹੁਤ ਪਾਣੀ ਖੜ ਜਾਂਦਾ, ਬਹੁਤ ਪਾਣੀ।
ਦੇਖੋ, ਇੰਨਾ ਕੁ ਸੁੱਕਾ ਹਿੱਸਾ ਆਇਆ ਸੀ, ਅੱਗੇ ਵੀ ਇਸ ਤੋਂ ਵੱਧ ਪਾਣੀ ਖੜਾ। ਦੇਖੋ, ਅੱਗੇ ਵੀ ਬਹੁਤ ਪਾਣੀ ਖੜਾ। ਲੈ, ਡੁੱਬ ਗਿਆ, ਡੁੱਬ ਗਿਆ। ਰਾਤੀ ਰਾਤ ਹੀ ਮੀਂਹ ਪੈ ਗਿਆ ਬਸ ਇਹ, ਰਾਤ ਰਾਤ ਹੀ, ਰਾਤ ਰਾਤ ਨੂੰ ਹੀ ਇੰਨਾ ਕੁਛ ਹੋ ਗਿਆ ਇਹ। ਚੱਕੋ ਜੀ, ਚੱਕੋ ਚੱਕੋ। ਉਹ ਵੇਖ, ਐਕਟਿਵਾ ਵਾਲਿਆਂ ਨੂੰ ਗਿੱਲਾ ਗਿੱਲਾ ਕਰੂਗਾ। ਆਰਾਮ ਨਾਲ ਚਲਾ ਲਾ ਪਤੰਦਰਾ। ਡੁੱਬ ਗਿਆ ਲੈ, ਬਠਿੰਡਾ ਡੁੱਬਿਆ ਫਿਰਦਾ ਬਾਬੇ। ਕਿਆ ਹੀ ਬਾਤਾਂ ਹੋਈ ਪਈਆਂ। ਰਾਤ ਰਾਤ ਹੀ ਹੋ ਗਿਆ ਇਹ ਇੰਨਾ ਕੁਛ। ਰਾਤ ਗਿਆ 11:30, 12 ਵਜੇ ਦੇ ਨੇੜੇ ਆਇਆ ਮੀਂਹ। ਇੱਧਰ ਵੀ ਪਾਣੀ ਬਹੁਤ ਖੜਾ ਹੋਣਾ। ਸਾਰੇ ਕਿਤੇ ਪਾਣੀ ਹੈ। ਚਿੱਕੜ ਜਿਹਾ ਹੋਇਆ ਪਿਆ, ਗੰਦ ਜਿਹਾ ਪੈ ਗਿਆ। ਲਓ ਬਈ ਵੀਰੋ, ਕਹਿੰਦੇ ਕਿੱਥੇ ਪਹੁੰਚ ਗਏ? ਕਹਿੰਦੇ ਸੁਪਨਿਆਂ ਦੇ ਸ਼ੋਰੂਮ 'ਚ ਪਹੁੰਚ ਗਏ, ਸੁਪਨਿਆਂ ਦੇ ਸ਼ੋਰੂਮ 'ਚ। ਸਾਰਿਆਂ ਦਾ ਸੁਪਨਾ ਹੁੰਦਾ ਹੈ ਸ਼ੋਰੂਮ 'ਚ ਗੱਡੀ ਲੈਣ ਦਾ, ਨਵੀਂ ਗੱਡੀ ਲੈਣ ਦਾ, ਸਾਰਿਆਂ ਦਾ ਹੀ ਹੁੰਦਾ ਭਾਈ, ਸਾਡਾ ਵੀ ਸੀਗਾ। ਤੇ ਪਹੁੰਚ ਗਏ ਆਪਾਂ ਸਰਵਿਸ ਕਰਾਉਣ ਵਾਸਤੇ। ਪਹਿਲੀ ਸਰਵਿਸ ਗੱਡੀ ਦੀ, ਪਹਿਲੀ ਚੈੱਕਅਪ ਆਫਟਰ 2 ਮੰਥਸ। ਦੇਖੋ ਕਦੋਂ ਵਾਰੀ ਆਉਂਦੀ, ਹੁਣ ਕੀ ਮਾਹੌਲ ਬਣਦਾ ਅੰਦਰ, ਦੇਖਦੇ ਆਂ। ਬਟ ਰੀਲ ਬੜੀ ਵਧੀਆ, ਰੀਲ ਬਹੁਤ ਚੱਲੀ ਇੰਸਟਾਗ੍ਰਾਮ ਤੇ, ਜਿਹੜੀ ਆਪਾਂ ਬਣਾਈ ਸੀਗੀ ਗੱਡੀ ਡਿਲੀਵਰੀ ਵਾਲੀ। ਸ਼ੇਅਰ ਵੀ ਬਹੁਤ ਜਣਿਆਂ ਨੇ ਕੀਤੀ। ਟੱਟ ਨਾਲ ਕੀ ਬਾਤ ਐ, ਇਹ ਜਿਹੇ ਹਾਰਨ ਲਾਉਣਾ ਚਾਹੀਦਾ ਗੱਡੀ 'ਚ, ਪਾਂ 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 ਹੀ ਕਰਦੇ ਜਾਵੇ ਬੰਦਾ। ਆਜੋ ਜੀ ਆਜੋ। ਗੱਡੀ ਨਹੀਂ ਅੱਗੇ ਤੁਰ ਰਹੀਆਂ ਬਾਈ ਮੇਰੇ, ਗੱਡੀਆਂ ਨਹੀਂ ਅੱਗੇ ਜਾ ਰਹੀਆਂ, ਪਤਾ ਨਹੀਂ ਕੀ ਮਾਹੌਲ ਹੈ। ਹਾਂਜੀ, ਸਰਵਿਸ ਹੈ ਬਾਈ ਜੀ ਪਹਿਲੀ।
Mobile number?
ਆਪਣਾ ਲਿਖ ਲਓ, 94640।
ਸ਼ੁਭ ਨਾਮ?
ਮੇਰਾ ਨਾਮ ਮਨਰੀਤ ਹੈ।
ਮਨਦੀਪ?
ਮਨਰੀਤ, MANREET Singh. ਗੱਡੀ ਅੰਦਰ ਨਹੀਂ ਜਾਣੀ।
ਲਓ ਜੀ, ਐਂਟਰੀ ਕਰਾਤੀ, ਬਟ ਕਹਿੰਦੇ ਹਜੇ ਟਾਈਮ ਲੱਗੂਗਾ, ਬਾਕੀ ਦੇਖਦੇ ਆ, ਗੱਡੀਆਂ ਬੈਕ ਕਰਾਈ ਜਾਂਦੇ ਆ। ਲਓ ਜੀ, ਐਂਟਰ ਹੋ ਗਏ ਅੰਦਰ। ਆਫਟਰ 10 ਮਿੰਟਾਂ ਬਾਅਦ ਐਂਟਰ ਹੋਏ, ਬਾਹਰ ਹੀ ਖੜੇ ਰਹੇ। ਉਹ ਗੱਡੀ ਨੂੰ ਪਤਾ ਨਹੀਂ ਧੱਕਾ ਲਾਈ ਜਾਂਦੇ, ਕੀ ਕਰੀ ਜਾਂਦੇ, ਟੇਢੀ ਟੂੜੀ ਟੇਢੀ ਟੂੜੀ ਸਾਰਾ ਕੁਝ ਕਰੀ ਜਾਂਦੇ ਆ। ਮਸਾਂ ਐਂਟਰੀ ਹੋਈ ਆ, ਭੀੜ ਬਹੁਤ ਆ। ਲਓ ਜੀ, ਗੱਡੀ ਖੜੀ ਆ ਆਪਣੀ ਤੀਜੇ ਨੰਬਰ ਤੇ, ਹਜੇ ਦੇਖਦੇ ਆ ਕਿੰਨਾ ਕੁ ਨੰਬਰ ਆਊਗਾ ਆਪਣਾ ਹਜੇ। ਬਾਕੀ ਬਾਈ ਨੂੰ ਬੁਲਾ ਲਿਆ, ਉਹ ਨੋਟ ਕਰਦਾ ਹੁਣ। ਇਹ ਆਪਣੀ ਪਹਿਲੀ ਸਰਵਿਸ ਹੈ, ਬਾਈ ਬਾਹਰ ਆਊਗਾ, ਉਹਨੂੰ ਦਿਖਾਉਂਦੇ ਆ ਫਿਰ। ਹਾਂਜੀ ਹਾਂਜੀ, ਸੀਟ ਨਹੀਂ ਵੀਰੇ ਅੱਗੇ ਪਿੱਛੇ ਹੁੰਦੀ ਇਹਦੀ। ਹਾਂ,
ਖੋਲ ਕੇ ਦੇਖਣਾ ਪਊਗਾ ਯਾਰ ਗੱਤਾ ਯਾਰ। ਡਿੱਗੀ ਵਾਲਾ ਇੱਥੇ ਹੀ ਖੋਲ ਲਈਏ ਕਿ ਏਜੰਸੀ ਖੋਲ ਲਈਏ?
ਏਜੰਸੀ ਖੋਲ ਲਿਓ, ਫਿਰ ਦੇਖ ਲਾਂਗੇ ਦੁਬਾਰਾ। ਇੱਕ ਆ ਮੂਹਰੋਂ ਵੀ ਟੈਸਟਿੰਗ ਚੱਲ ਰਹੀ ਹੈ, ਸਰਵਿਸ ਹੈ ਨਾ, ਆਵਾਜ਼ਾਂ ਆ ਰਹੀਆਂ ਸੀ ਪਿੱਛੋਂ, ਮੈਂ ਕਿਹਾ ਚੈੱਕ ਕਰੋ।
ਇਹਦੇ ਵਿੱਚੋਂ ਹੀ ਆਉਂਦੀ ਹੈ ਹਨਾ? ਨਹੀਂ ਤਾਂ ਬਈ ਫੋਰਮੈਨ ਵੇਖੂਗਾ। ਇੱਕ ਇਹ ਆਵਾਜ਼ ਹੋਊਗੀ ਤੁਹਾਡੀ,
ਇੱਕ ਆ ਦੇਖੋ, ਇਹਦੀ ਸਪੇਸ ਹੁੰਦੀ ਹੈ ਬਈ,
ਇਹ ਬਈ ਤੁਹਾਨੂੰ ਉਹੀ ਦੱਸਣਗੇ।
ਹਨਾ।
ਐਵੇਂ ਮੈਂ ਕਹਿੰਦਾ ਹਨਾ।
ਲਓ, ਟਾਈਮ ਹੋ ਗਿਆ, 1 ਵੱਜ ਗਿਆ ਤੇ ਗੱਡੀ ਵਾਸ਼ਿੰਗ ਤੇ ਲੱਗੀ ਹੋਈ ਹੈ। ਸੋਹਣੀ ਬਣੀ ਜਾਂਦੀ ਹੈ। ਸੋਹਣੀ ਬਣਨ ਦਾ ਕੋਈ ਫਾਇਦਾ ਨਹੀਂ, ਕਿਉਂਕਿ ਦੇਖੋ ਕਾਲਾ ਬੱਦਲ ਚੜਿਆ ਹੈ, ਬੱਦਲ ਬਾਬਾ ਜੀ ਗਰਜੀ ਜਾਂਦੇ ਆ ਪੂਰੇ। ਜਦੋਂ ਗੱਡੀ ਧਵਾਉਣਾ ਉਦੋਂ ਮੀਂਹ ਆਉਂਦਾ ਹੀ ਆਉਂਦਾ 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 ਹੀ ਆਉਂਦਾ ਆਉਂਦਾ ਆਉਂਦਾ। ਅੱਜ ਵੀ ਲੱਗਦਾ ਮੀਂਹ ਪੂਰਾ ਬਰਸੂਗਾ ਲੱਗਦਾ। ਗੱਡੀ ਧਵਾਈ ਦਾ ਕੋਈ ਫਾਇਦਾ ਨਹੀਂ ਰਹਿਣਾ। ਚਲੋ, ਕੰਮ ਆਪਣਾ ਚੱਲੀ ਜਾਂਦਾ ਅੰਦਰ ਅਜੇ। ਸੋਹਣਾ ਵੈਦਰ ਹੋ ਗਿਆ। ਲਓ ਜੀ, ਹੋ ਗਏ ਘਬਰਾਟੇ, ਮੀਂਹ ਪੈਣ ਲੱਗ ਗਿਆ।
ਭੁੱਖ ਲੱਗੀ, ਭੁੱਖ ਕਹਿੰਦੇ ਭੁੱਖ। ਲੱਭਦੇ ਆ ਕੁਝ ਖਾਣ ਨੂੰ ਮਿਲਦਾ ਜਾਂ ਨਹੀਂ, ਭੁੱਖ ਲੱਗੇ। ਲਓ ਜੀ, ਗੱਡੀ ਤਾਂ ਹੋ ਗਈ ਆਪਣੀ ਵਾਸ਼, ਸਰਵਿਸ ਹੋ ਗਈ ਡਨ ਇਹਦੀ। ਤੇ ਖਿੱਚਦੀ ਆ ਥੋੜਾ ਜਿਹਾ ਖੱਬੇ ਹੱਥ ਨੂੰ, ਉਹ ਚੈੱਕ ਕਰਾ ਦਈਏ ਆਪਾਂ ਇੱਕ ਵਾਰੀ। ਗੱਡੀ ਬਣ ਗਈ ਸੋਹਣੀ ਨੋਣੀ ਮੋਹਣੀ ਨੋਣੀ। ਧੁੱਪ ਨਿਕਲੇ, ਦੇਖ ਲਓ ਕਿੰਨਾ ਬੱਦਲ ਚੜ ਕੇ ਆਇਆ ਸੀ, ਕਿੰਨੀ ਤਿੱਖੀ ਧੁੱਪ ਨਿਕਲੇ। ਟਰਾਈ ਵਗੈਰਾ ਹੀ ਚੱਲਦੀ ਆ ਅਜੇ, ਟਰਾਈ ਵਗੈਰਾ। ਟੈਸਟਿੰਗ ਚੱਲ ਰਹੀ ਹੈ ਗੱਡੀ ਦੀ ਟੈਸਟਿੰਗ। ਥੋੜੀ ਜਿਹੀ ਲੈਫਟ ਹੈਂਡ ਕੰਡਕਟਰ ਵਾਲੀ ਸਾਈਡ ਨੂੰ ਗੱਡੀ ਖਿੱਚਣ ਲੱਗ ਗਈ ਸੀ ਜ਼ਿਆਦਾ, ਤੇ ਉਹੀ ਬਾਈ ਹੁਣ ਬਾਹਰ ਹੈਂਡਲ ਕਹਿੰਦਾ ਜ਼ਿਆਦਾ ਇੱਧਰ ਨੂੰ ਹੋ ਗਿਆ, ਉਹ ਸਹੀ ਕਰਨ ਗਿਆ ਹੋਇਆ ਹੁਣ। ਗੱਡੀ ਤਾਂ ਗੰਦੀ ਹੋ ਵੀ ਗਈ ਸਾਰੀ ਦੁਬਾਰਾ ਪਾਣੀ ਨਾਲ। ਪਾਣੀ ਖੜਾ ਸੀਗਾ ਅੰਡਰਗਰਾਉਂਡ ਬ੍ਰਿਜ 'ਚ, ਧੁਆਈ ਦਾ ਕੋਈ ਫਾਇਦਾ ਨਹੀਂ ਸੀਗਾ, ਕੋਈ ਫਾਇਦਾ ਨਹੀਂ ਸੀਗਾ। ਲਓ ਜੀ, ਬੱਦਲ ਫੇਰ ਦੇਖੋ ਕਿੰਨਾ ਚੜਿਆ ਆਇਆ। ਧੁੱਪ ਨਿਕਲਿਆ ਸੀ ਤੇ ਬੱਦਲ ਫੇਰ ਆ ਗਿਆ। ਕੰਮ ਹੋ ਗਿਆ, ਨਿਬੜ ਗਿਆ ਆਪਣਾ। ਤੇ ਹੁਣ ਚੱਲਦੇ ਗੁੰਨੂ ਨੂੰ ਟਿਊਸ਼ਨ ਛੱਡਣਾ। ਭੁੱਖ ਵੀ ਬਹੁਤ ਲੱਗੀ ਹੈ। ਬੱਦਲ ਦੇਖੋ ਕਿੰਨਾ ਚੜਿਆ ਹੋਇਆ ਕਾਲਾ, ਜਿੱਥੋਂ ਆਪਾਂ ਆਏ ਆ। ਆਪਣੇ ਵਾਲੇ ਪਾਸੇ ਦੇਖਦੇ ਆ, ਮੈਡਮ ਦਾ ਫੋਨ ਆਇਆ ਸੀ, ਕਹਿੰਦੇ ਇੱਧਰ ਤਾਂ ਮੀਂਹ ਪੈ ਗਿਆ ਜਦੋਂ ਗੁੰਨੂ ਨੂੰ ਲੈਣ ਗਈ ਸੀਗੀ। ਤੇ ਬੱਦਲ ਕਾਲੇ ਰੰਗ ਦਾ, ਕਾਲੇ ਰੰਗ ਦਾ, ਕੱਲਾ ਕੱਲਾ ਹੋਇਆ ਪਿਆ, ਕੱਲਾ ਕੱਲਾ। ਕੀ ਹੋਇਆ ਮੇਰਾ ਬੱਦਲ ਕਾਲਾ? ਕਿਆ ਬਾਤ, ਮੌਸਮ ਹੀ ਘੈਂਟ ਬਣਿਆ ਪਿਆ। ਇਹੋ ਜਿਹਾ ਮੌਸਮ ਰਿਹਾ ਕਰਨ ਤਾਂ ਮਜ਼ਾ ਆ ਜਾ ਕਰੇ ਹਨਾ, ਬੰਦਾ ਸਾਰਾ ਦਿਨ ਸੜਕਾਂ ਤੇ ਹੀ ਰਵੇ। ਨਾਈਸ ਵੈਦਰ, ਟਾਵਰ ਵੀ ਸੋਹਣਾ ਲੱਗਦਾ। ਬ੍ਰੇਕਾਂ ਲੱਗ ਗਈਆਂ ਮੇਰੇ ਵੀਰੋ, ਬ੍ਰੇਕਾਂ ਲੱਗ ਗਈਆਂ। ਚਲੋ ਜੀ, ਚਲੋ ਜੀ, ਚਲੋ ਜੀ, ਗੁੰਨੂ ਮੈਡਮ ਬਾਹਰ ਆ ਜਾਊਗੀ, ਫਿਰ ਗੁੰਨੂ ਨੂੰ ਛੱਡਣ ਜਾਵਾਂਗੇ। ਆ ਕੇ ਖਾਵਾਂਗੇ, ਆ ਕੇ ਖਾਵਾਂਗੇ। ਗੁੰਨੂ ਨੂੰ ਛੱਡ ਕੇ ਨਾ ਫਿਰ ਛਕਾਂਗੇ ਕੁਛ। ਸੁਬਾਹ ਇੱਕ ਪਰੌਂਠਾ ਖਾ ਕੇ ਆਇਆ ਸੀਗਾ 8 ਵਜੇ। ਆਏ ਹਨੇਰਾ ਹੋ ਗਿਆ, ਹਨੇਰਾ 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 ਹੋਇਆ ਪਿਆ, ਕਹਿੰਦੇ ਹਨੇਰਾ ਹਨੇਰਾ।
ਲਓ ਜੀ, ਆਪਣੇ ਵਾਲੇ ਵਾਸਤੇ ਤਾਂ ਹਨੇਰਾ ਹੀ ਹੋਇਆ ਪਿਆ ਕਹਿੰਦੇ, ਕਹਿੰਦੇ ਹਨੇਰਾ ਹੀ ਹੋਇਆ ਪਿਆ ਕਹਿੰਦੇ। ਟਾਈਮ 3 ਵੱਜ ਗਏ, ਹਨੇਰਾ ਹਨੇਰੀ ਹੋਈ ਪਈ ਆ। ਨਹੀਂ ਤਾਂ ਇੰਨੀ ਧੁੱਪ ਹੁੰਦੀ ਐ ਇਸ ਵੇਲੇ। ਗੁੰਨੂ ਨੂੰ ਟਿਊਸ਼ਨ ਛੱਡਣ ਜਾਣਾ ਹੁੰਦਾ ਮੋਟਰਸਾਈਕਲ ਤੇ, ਬੁਰਾ ਹਾਲ ਹੋਇਆ ਹੁੰਦਾ। ਇਹ ਤਾਂ 6:30 ਵਜੇ ਦਾ ਟਾਈਮ ਲੱਗਦਾ, 6:30 ਵਜੇ ਦਾ। ਚੱਲ ਵੀ ਦੀਦੀ, ਚਲੋ ਦੀਦੀ। ਦੇਖੋ ਹੈ ਨਾ, ਲੱਗਦਾ ਨਾ ਹਨੇਰਾ, ਦੇਖੋ ਕਿੰਨਾ ਟਾਈਮ ਵੀ ਦੇਖ ਲਓ, 3 ਵਜੇ ਹੋਏ ਆ, 3-4 ਹੋਏ ਹੋਏ ਆ ਤੇ ਹਨੇਰਾ ਆਏ ਹੋਇਆ ਪਿਆ। ਦੇਖ ਲਓ ਜਿਵੇਂ 6, 6:30, 7 ਵਜੇ ਹੋਣ, 7:30 ਵਜੇ ਹੋਣ, 8 ਵਜੇ ਹੋਣ, ਸਾਰਾ ਕੁਝ ਹੀ ਵੱਜ ਗਿਆ। ਬਾਹਲਾ ਹੀ ਹਨੇਰਾ ਹੋ ਗਿਆ ਯਾਰ, ਜ਼ਿਆਦਾ ਹੀ ਹਨੇਰਾ ਹੋ ਗਿਆ। ਕੀ ਥੋ ਕਿਆ ਬਾਤ ਆ, ਸਹੀ ਲਾਈਨਾਂ ਸੀ ਗਾਣੇ ਦੀਆਂ। ਬਾਹਲਾ ਹੀ ਹਨੇਰਾ ਹੋ ਗਿਆ ਬਈ। ਦੇਖੋ ਮੈਂ ਤਾਂ ਮੌਸਮ ਹੀ ਬਾਹਲਾ ਘੈਂਟ ਲੱਗਿਆ ਨਾ, ਮੈਂ ਕਿਹਾ ਤੁਹਾਨੂੰ ਵੀ ਦਿਖਾਈਏ ਕਿ ਬਠਿੰਡੇ ਦਾ ਮੌਸਮ ਕਿੱਡਾ ਸੁਹਾਨਾ ਹੋਇਆ ਪਿਆ ਸੀ। ਕਹਿੰਦੇ ਵਾਟਰ ਕ੍ਰਾਸਿੰਗ ਆ ਗਈ, ਵਾਟਰ ਕ੍ਰਾਸਿੰਗ। ਬਾਬਾ ਜੀ ਖੜੇ, ਬਾਬਾ ਜੀ। ਨਾ ਜੀ, ਗੁੰਨੂ ਮੈਡਮ ਤਾਂ ਬਾਹਰ ਹੀ ਆਈ ਪਈ ਆ। ਕਹਿੰਦੇ ਗੁੰਨੂ ਮੈਡਮ ਲਿਫਟ ਮੰਗਦੀ ਹੈ, ਲਿਫਟ।
ਮੰਮਾ ਵੀ ਆਂਦੇ ਆ।
ਉਹ ਤੋਂ ਕੀ ਕਰਾਉਣਾ ਬੁੜੀ ਤੋਂ? ਦੱਸੀ ਨਾ, ਗਾਲਾਂ ਪੈਣਗੀਆਂ।
ਪਾਪਾ, ਮੀਂਹ ਸਟਾਰਟ ਹੋ ਗਿਆ, ਮੀਂਹ ਸਟਾਰਟ ਹੋ ਗਿਆ, ਮੈਂ ਮੀਂਹ ਸਟਾਰਟ, ਹਾਏ।
ਛੁੱਟੀ ਲੈ ਲੈ, ਛੁੱਟੀ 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 ਛੁੱਟੀ।
ਚਲੋ ਪਿੱਛੇ, ਚਲੋ ਪਿੱਛੇ।
ਚੱਲ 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 ਚੱਲ।
ਹਾਏ, ਬੜਾ ਤੇਜ਼ ਹੈ।
ਫਿਰ ਛੁੱਟੀ ਕਰਾਉਣ ਦਾ ਇੰਨਾ ਔਖਾ ਹੋ ਜਾਊਗਾ।
ਆਪੇ ਬਾਈ ਨੂੰ ਲੈ ਕੇ ਆਉਣਾ ਚਾਹ।
ਹਨੇਰਾ ਮੌਸਮ ਦੇਖੋ ਕਿੱਡਾ ਘੈਂਟ ਹੋਇਆ ਪਿਆ। ਉਹ ਵੀ ਨਹੀਂ ਜਾਂਦੇ ਫਿਰ ਇਸ ਵੇਲੇ। ਉਹ ਬਹੁਤ ਬਦਨਾਮ ਪੁੱਤ, ਉਹਨੂੰ ਲੈ ਆਉਂਦੇ।
ਮੱਖੀ।
ਉਹ ਕਹਿੰਦਾ ਮੈਂ ਨਹੀਂ ਜਾਣਾ।
ਕਿੰਨਾ ਹਨੇਰਾ ਹੋ ਗਿਆ ਸੀ
ਹਾਏ,
ਕਹਿੰਦਾ ਫਿਰ ਮੈਨੂੰ ਪੜਨ ਪਾ ਦੂੰਗੇ।
ਪੂਰਾ, ਹਨੇਰਾ ਕਿੰਨਾ ਸੀਗਾ।
ਪਲੀਜ਼ ਛੁੱਟੀ ਦਵਾ ਦਿਓ।
ਮੀਂਹ ਦੇਖੋ,
ਘਰੇ ਕਿਹੜਾ ਤੁਸੀਂ ਉਹ ਕਰਨਾ
ਹਾਏ,
ਘਰੇ ਹੁਣ ਪਹੁੰਚੇ ਤੇ ਏਸੀ ਤਾਂ ਬੰਦ ਕਰੀ ਬੈਠਾ ਮੈਂ।
ਠੰਡ ਲੱਗਦੀ ਸੀ।
ਹੋਰ
ਕਿੰਨੀ ਤੇ
ਦੇਖ ਜੇ ਨੂੰ ਆਪਾਂ ਐਕਟਿਵਾ ਤੇ ਜਾਂਦੇ ਤਾਂ
ਭਿੱਜ ਜਾਂਦੇ।
ਹਨੇਰਾ ਆਇਆ ਹੋਇਆ ਪਿਆ ਜਿਵੇਂ 6 ਵਜੇ ਹੁੰਦੇ ਆ ਹਨਾ।
ਹੋਰ ਕੀ।
ਸਰਵਿਸ ਕਰਾਈ, ਬਾਬਾ ਖੁਸ਼ ਹੋ ਗਿਆ, ਪਰ ਧਵਾਈ ਦਾ ਕੋਈ ਫਾਇਦਾ ਨਹੀਂ। ਜਾਣਾ ਹੁਣ। ਆਓ ਵੇਖੋ ਰੱਸੀ ਦੇਖੋ ਕਿਵੇਂ ਕਰਦੀ ਆ ਆਪਣੀ
ਜਾਣਾ। ਹਾਂ, ਹਨੇਰੀ ਵੀ ਹੈ, ਨਾਲ ਨਾਲ ਮੀਂਹ ਵੀ ਹੈ।
ਰੱਸੀ, ਕਿਵੇਂ ਬੁੜਕਦੀ ਹੈ।
ਹਾਏ,
ਲਓ
ਚਲੋ ਛੁੱਟੀ, ਪੇਪਰ ਤੇ 2 ਦਿਨ ਰਹਿ ਗਏ।
ਨਹੀਂ, ਮੈਂ ਨਹੀਂ, ਕੁਛ ਨਹੀਂ ਹੁੰਦਾ, ਹੋ ਜੂਗੀ ਤਿਆਰੀ।
ਨਹੀਂ, ਕੋਈ ਚੱਕਰ ਨਹੀਂ, ਮੀਂਹ ਨੇ ਤਾਂ ਹਟ ਹੀ ਜਾਣਾ, ਰਾਤ ਨੂੰ ਲੈ ਆਵਾਂਗੇ।
ਹਾਏ, ਕਿੰਨੀ ਤੇਜ਼ ਹੈ।
ਸਾਡੀ ਗੱਡੀ ਦੀ ਪਹਿਲੀ ਮੀਂਹ ਵਾਲੀ
ਡਰਾਈਵ
ਡਰਾਈਵ। ਉਹ ਆ ਚਾਦਰ ਡਿੱਗ ਪਈ।
ਓਹੋ, ਟਿੱਕੂਗੀ
ਬਹੁਤ ਤੇਜ਼ ਮੀਂਹ ਆ, ਹੁਣ ਲਾਈਟ ਜਾ ਵੜੂਗੀ।
ਉਹ ਲੈਪਟਾਪ ਲੈ ਕੇ ਬੈਠਾ।
ਦੇਖ ਜਾਣਾ ਹੁਣ।
ਆਂਟੀ ਉਡੀਕੀ ਜਾਂਦੇ ਸੀਗੇ, ਮੀਂਹ ਆ ਜਾ, ਮੀਂਹ ਆ ਗਿਆ, ਮੀਂਹ ਆ ਗਿਆ। ਬਾਪੂ ਗਿੱਲਾ ਹੋ ਕੇ ਆ ਗਿਆ।
ਆਹ।
ਨਦੀ ਬਣ ਗਈ। ਕੋਈ ਨਹੀਂ, ਅੱਗੇ ਦੇਖੋ।
ਉਹ ਵੀ ਨਹੀਂ ਜਾਂਦੇ, ਦੇਖ ਲਿਓ, ਆਪਾਂ ਨੂੰ ਲੈਣ ਜਾਣਾ ਪਊਗਾ।
ਮੀਂਹ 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 ਮੀਂਹ।
ਦੁਬਾਰਾ ਇੰਨੇ ਮੀਂਹ ਚ ਹੁਣ 4 ਵਜੇ ਜਾਣਗੇ ਤਾਂ।
ਜ਼ਬਰਦਸਤ ਮੀਂਹ ਆ, ਦੇਖੋ ਗੱਡੀਆਂ ਦੀਆਂ ਲਾਈਟਾਂ ਚੱਲ ਪਈਆਂ। ਦੁਪਹਿਰ ਦੇ 3 ਵਜੇ ਹਨੇਰਾ ਹੋ ਗਿਆ ਬਠਿੰਡੇ 'ਚ। ਦੁਪਹਿਰ ਦੇ 3 ਵਜੇ ਹੋਇਆ ਹਨੇਰਾ। ਸਾਉਣ ਦਾ ਮੀਂਹ ਤਾਂ ਇਹੋ ਜਿਹਾ ਕੋਈ ਨਹੀਂ ਸੀ ਇੰਨਾ ਜ਼ਬਰਦਸਤ, ਭਾਦੋ ਦਾ ਪੈ ਰਿਹਾ।
ਭਾਦੋ ਜੋ ਗਰਮੀ ਹੁੰਦੀ ਹੈ ਜ਼ਿਆਦਾ।
ਬੰਦ ਕਰ ਦੋ, ਠੰਡ ਲੱਗਦੀ ਆ।
ਹਾਂ ਬਾਬਾ, ਮੈਂ ਤਾਂ ਆਪਦਾ ਬੰਦ ਕੀਤਾ ਹੋਇਆ।
ਠੰਡ ਹੋ ਗਈ, ਠੰਡ।
ਕੁਛ ਨਹੀਂ ਦਿਖ ਰਿਹਾ।
ਕੁਛ ਨਹੀਂ ਦਿਖ ਰਿਹਾ, ਜਿਵੇਂ ਕਿ ਸ਼ਾਮ ਜਿਹਦਾ ਮੌਸਮ ਹੁੰਦਾ ਨਾ 7 ਵਜੇ ਦਾ, ਉਹ ਹੋਇਆ ਪਿਆ ਗਾ। ਗੁੰਨੂ ਸੋਚ ਲਾ ਚਲੀਏ ਘਰੇ,
ਨਾ।
ਇੱਧਰ ਨੂੰ ਅਸੀਂ ਜਾ ਰਹੇ ਹਾਂ, ਉੱਧਰ ਪਾਣੀ ਬਹੁਤ ਆ।
ਹੁਣ ਮੈਂ ਕਹਿ ਰਹੀ ਹਾਂ ਬਾਅਦ ਚ।
ਗੁੰਨੂ ਮੈਡਮ ਕਹਿੰਦੇ ਜਾਣਾ, ਲੈਣ ਆਉਣਾ ਪਊ ਤੁਹਾਨੂੰ ਸਾਨੂੰ।
ਹਾਂ, ਕਿ ਹੁਣ ਕਹਿੰਦੀ ਮੈਂ ਜਾਣਾ।
ਫਿਰ ਮਾਰਾਂਗੇ ਗੇੜਾ। ਸਰਕਾਰ ਨੂੰ ਪਤਾ ਕਿੰਨਾ ਪਾਣੀ ਖੜ ਗਿਆ।
ਅਸੀਂ ਆਰਾਮ ਨਾਲ ਲੈ ਕੇ ਜਾਵਾਂਗੇ ਹੁਣ 8-8 ਵਜੇ, ਫਿਰ ਪੜ੍ਹ ਲਈ। ਹਜੇ ਤਾਂ ਮੀਂਹ ਥੋੜਾ ਪਿਆ, ਪਾਣੀ ਇੰਨਾ ਖੜਾ ਹੋ ਗਿਆ।
ਪਾਣੀ ਨਿਕਲੀ ਜਾਂਦਾ, ਹੋ ਜੂਗਾ
ਪਾਣੀ ਮੀਂਹ ਦੇ ਹਿਸਾਬ ਨਾਲ ਜ਼ਿਆਦਾ ਪਾਣੀ ਹੋ ਗਿਆ। ਕੇਟਲੀ ਖੁੱਲੀ ਆ,
ਜਗਤਾਰ ਅੱਜ ਨਵਾਂ ਮੋਟਰਸਾਈਕਲ ਲੈ ਕੇ ਆਇਆ।
ਕੱਟ ਨਹੀਂ ਹੈ ਸਰਦਾਰ।
ਅੱਜ ਨਵਾਂ ਲੈ ਕੇ ਆਇਆ ਜਗਤਾਰ। ਅੱਜ ਮੀਂਹ ਪਵਾਤਾ ਰੱਬ ਨੇ। ਨਜ਼ਾਰੇ ਨਜ਼ਾਰੇ, ਮਜ਼ੇ ਮਜ਼ੇ।
ਮੰਮਾ ਜੀ, ਆਪਾਂ ਐਕਟਿਵਾ ਤੇ ਜਾਂਦੇ ਨਜ਼ਾਰਾ ਆ ਜਾਂਦਾ।
ਦਿਖਦੀ ਆ ਧੁੱਪ, ਜਿਵੇਂ ਇੰਨਾ ਜ਼ਬਰਦਸਤ ਮੀਂਹ ਪੈ ਰਿਹਾ।
ਪਾਣੀ ਪਾਣੀ ਭਰ ਗਿਆ ਸਾਰੇ ਪਾਸੇ।
ਗੱਡੀ ਦੀਆਂ ਲਾਈਟਾਂ, ਸਾਰਿਆਂ ਦੀਆਂ ਗੱਡੀ ਲਾਈਟਾਂ ਚੱਲ ਰਹੀਆਂ ਨੇ।
ਇੱਧਰ ਵੀ ਲੈ ਜਾਂਦਾ ਮੰਮਾ।
ਹਟ ਗਿਆ ਇੱਧਰ ਤਾਂ ਜ਼ਬਰਦਸਤ ਆ।
ਫਲੈਗ ਦੇਖੋ, ਆਪਣਾ ਫਲੈਗ ਤਿਰੰਗਾ ਲਹਿਰਾ ਰਿਹਾ ਮੀਂਹ ਨਾਲ, ਪਰ ਉਹਦੇ ਕਰਕੇ ਦਿਖ ਨਹੀਂ ਰਿਹਾ, ਇਦੋਂ ਵੀ ਨਹੀਂ ਦਿਖੂਗਾ।
ਕੀ ਕਰਨਾ
ਓ ਸੀ ਓ ਸੀ, ਪੂਰਾ ਲਹਿਰਾ ਰਿਹਾ, ਮੀਂਹ ਚ ਨਹਾਤਾ ਗਿਆ, ਧੋਤਾ ਗਿਆ, ਨਵਾਂ ਨਵਾਂ ਨਿਕਲਿਆ, ਮਿੱਟੀ ਸਾਰੀ ਝੜ ਗਈ ਵਿਚਾਰੇ ਦੀ।
ਅੰਡਰਗਰਾਉਂਡ ਵਿੱਚ ਥੱਲੇ ਕਿੰਨਾ ਪਾਣੀ ਖੜ ਜੂਗਾ ਉਹਨੂੰ।
ਹਾਂ, ਕਿਵੇਂ ਲੰਘਣਗੇ ਲੋਕ?
ਮੰਮਾ, ਆਪਾਂ ਜਾਣਾ ਸੀ।
ਉੱਪਰ ਦੇ ਆ ਜਾਣਗੇ।
ਗੜਬੜ ਗੜਬੜ ਕਰਤੀ ਹੋਈ ਤਾਂ ਰੱਬ ਨੇ। ਦੇਖੋ ਪਰਨਾਲੇ ਸੜਕਾਂ ਤੇ ਆ ਜਾਂਦੀ ਟੂਟੀ।
ਤੁਹਾਡੇ ਤੋਂ ਤਾਂ ਇੱਥੇ ਤੱਕ ਵੀ ਨਹੀਂ ਆਇਆ ਜਾਣਾ ਵੀਰੇ।
ਆਪਾਂ ਕਿੱਥੋਂ ਜਾ ਰਹੇ ਹਾਂ?
ਐਕਟਿਵਾ ਤੋਂ ਇੱਥੇ ਤੱਕ ਕਿਵੇਂ ਆ ਜਾਂਦੇ?
ਹੋਰ
ਪਤਾ ਪਾਣੀ ਖੜ ਗਿਆ ਇੱਧਰ, ਪਰ ਮੀਂਹ ਤਾਂ ਰੁਕ ਗਿਆ ਇੱਧਰਲੀ ਸਾਈਡ, ਪਰਸਰਾਮ ਨਗਰ ਵਾਲੀ ਸਾਈਡ।
ਬਸ ਕੰਮ
ਪਾਣੀ ਦੇਖੋ, ਆਏ ਬਰੇ ਕਮਾਰਤੀਆਂ ਮੁੰਡਿਆਂ ਤੋਂ। ਇੱਧਰ ਮੀਂਹ ਘੱਟ ਪਿਆ, ਆਪਣੇ ਵਾਲੀ ਸਾਈਡ ਜ਼ਿਆਦਾ ਸੀ। ਆਪਣੇ ਕਿੰਨਾ ਪਾਣੀ ਖੜਾ ਹੋਊਗਾ
ਪਈ ਜਾਂਦਾ, ਜੇ ਪਈ ਗਿਆ ਤਾਂ ਪਾਣੀ ਖੜ ਜੂ।
ਸ਼ਾਮ ਤੱਕ। ਆਪਣੇ ਦੇਖਿਓ, ਆਪਣੇ ਘਰ ਦੇ ਬਾਹਰ ਸਭ ਤੋਂ ਵੱਧ ਖੜਨਾ, ਹੋਰਾਂ ਦਾ ਤਾਂ ਪਤਾ ਨਹੀਂ। ਉੱਥੇ ਦੇਖਿਓ ਗਲੀ ਤੱਕ, ਉਹ ਤੱਕ ਛੱਪੜ ਲੱਗ ਜਾਣਾ।
ਹੋਰ ਕੀ, ਕੀਚੜ ਕੀਚੜ ਸਾਰੇ ਕਿਤੇ।
ਜੇ ਸਾਨੂੰ ਉਹ ਕਹਿਣ ਵੀ ਤੁਸੀਂ ਆਪਦੇ ਗਲੀ ਉੱਚੀ ਕਰ ਲਓ, ਤਾਂ ਆਪਾਂ ਸਾਰੀ ਗਲੀ ਉੱਚੀ ਕਰਕੇ ਟਾਈਲਾਂ ਲਵਾ ਦਈਏ ਕਿ ਪਾਣੀ 'ਚ ਮਾੜਾ ਜਿਹਾ ਇੱਕ ਬੂੰਦ ਵੀ ਪਾਣੀ ਨਾ ਖੜੇ। ਹੈਂ,
ਉੱਚੀ ਕਰਕੇ ਟਾਈਮ ਨਾ ਕਿਉਂ?
ਜਿੱਥੋਂ ਨੀਵੀਂ ਆ ਉੱਥੇ ਉੱਚੀ ਕਰਕੇ ਇੱਥੇ ਟਾਈਲਾਂ ਦਾ ਫਰਸ਼ ਲਵਾ ਦਿਓ, ਜਿਹੜੇ ਆਪਾਂ ਬਾਹਰ ਲਵਾਈਆਂ। ਕਿਵੇਂ ਉੱਡਿਆ ਆਉਂਦਾ।
ਅੱਜ ਤਾਂ ਮੈਂ ਵੀ
ਗੁੰਨੂ ਅੱਜ ਪੌੜੀਆਂ ਤੋਂ ਚੱਲੀ ਆ।
ਕੱਲ ਵੀ ਪੌੜੀਆਂ ਤੋਂ ਗਈ ਸੀ।
ਆਹਾ, ਵਧੀਆ ਜਾਇਆ ਕਰ, ਮਾੜੀ ਪਤਲੀ ਹੋ ਜਾਏਂਗੀ।
ਸੈਕਿੰਡ ਫਲੋਰ ਤੇ।
ਪਹੁੰਚ ਗਏ ਭਾਈ ਗੁੰਨੂ ਦੀ ਸੁਸਾਇਟੀ ਚ, ਕਲੋਨੀ ਚ ਆਪਾਂ। ਤੇ ਇੱਥੇ ਮੀਂਹ ਹੈ ਨਹੀਂਗਾ, ਓਨਾ ਹੈ ਨਹੀਂਗਾ, ਮੀਨਸ ਮੀਂਹ ਹੈਗਾ ਗਾ ਜਿੰਨਾ ਕਿ ਆਪਣੇ ਵਾਲੀ ਸਾਈਡ ਸੀਗਾ। ਪਹੁੰਚ ਗਈ, ਬਾਏ, ਜਾਣਾ ਮੈਂ, ਬਾਏ। ਆ ਦੇਖੋ, ਦਿਖਾਵਾਂ ਤੁਹਾਨੂੰ, ਮੈਂ ਗੱਡੀ ਦੀ ਬਾਰੀ ਵੀ ਖੁੱਲੀ ਛੱਡਿਆ। ਦੇਖੋ ਇੰਨਾ ਇੱਧਰ ਇੰਨਾ ਕੀ ਆ ਮੀਂਹ, ਹੁਣ ਤਾਂ ਰੁਕ ਵੀ ਗਿਆ, ਕਿਨਮਨ ਕਿਨਮਨ ਜੀ ਹੈ। ਮੇਰੀ ਵੀ ਚੱਪਲਾਂ 'ਚ ਪਾਣੀ ਪੈ ਗਿਆ ਸੀਗਾ ਉਤਰਨ ਲੱਗੇ। ਪੌੜੀਆਂ ਗਈ ਅੱਜ ਮੈਡਮ, ਕਹਿੰਦੀ ਪੌੜੀਆਂ ਜਾਵਾਂ, ਮੈਂ ਕਿਹਾ ਜਾ, ਵਧੀਆ ਗੱਲ ਆ। ਮੈਂ ਕਿਹਾ ਪਤਲੀ ਹੋ ਜਾਏਗੀ ਮਾੜੀ ਮੋਟੀ। ਚਲੋ ਦੇਖੋ ਇੱਧਰ ਥੋੜਾ ਜ਼ਿਆਦਾ ਮੀਂਹ ਨਹੀਂ ਸੀਗਾ, ਆਪਣੇ ਬਹੁਤ ਮੀਂਹ ਸੀਗਾ। ਬਠਿੰਡਾ ਇਦਾਂ ਹੀ ਚੱਲ ਰਿਹਾ ਅੱਜ ਕੱਲ।
ਕੀ ਬਾਪੇ?
ਲਓ ਜੀ ਦੇਖੋ, ਮੀਂਹ ਹੁਣ ਫੇਰ ਪੈ ਕੇ ਹਟਿਆ।
ਕਿੰਨਾ ਪਾਣੀ
ਗੁੰਨੂ ਨੂੰ ਲੈਣ ਚੱਲਿਆ ਸੀਗਾ ਮੈਂ
ਬਹੁਤ ਨਹੀਂ ਆਦਾ।
ਤੇ ਬਹੁਤ ਪੈ ਕੇ ਹਟਿਆ ਮੀਂਹ, ਹੁਣੇ ਰੁਕ ਕੇ ਹਟਿਆ ਮੀਂਹ। ਆ ਸੈਬੂ ਉੱਪਰ ਕਰ ਲੈ।
ਕੀ ਕਹੀ ਜਾਂਦੇ ਆ?
ਡਾਂਸ ਕਰਦੇ ਆ। ਮੋਟਰਸਾਈਕਲ ਬੰਦ ਹੋ ਗਿਆ ਬਾਈਆਂ ਉਹਨਾਂ ਦਾ ਵਿਚਾਰਿਆਂ ਦਾ।
ਬੋਲ ਕੇ ਰਹੀ ਜਾਂਦੇ ਆ ਕੁਛ।
ਪਾਣੀ ਬਹੁਤ ਖੜਾ।
ਕੀ ਬੋਲ ਕੇ ਰਹੀ?
ਅੱਜ ਕ੍ਰਿਸ਼ਨ ਜੀ ਦਾ ਹੈਪੀ ਬਰਥਡੇ, ਅਸੀਂ ਮੰਦਿਰ ਜਾਏ ਆ। ਦੇਖੋ ਲਾਈਨ ਕਿੱਡੀ ਵੱਡੀ ਆ, ਇੱਧਰ ਦੀ ਘੁੰਮ ਕੇ ਉਹ ਉੱਥੋਂ ਦੀ ਜਾਣਾ, ਉਹ ਉੱਥੇ ਕ੍ਰਿਸ਼ਨ ਜੀ ਨੇ ਝੂਲਾ ਝੁਲਾਵਾਂਗੇ। ਲਓ ਜੀ ਲਾਈਨ 'ਚ ਲੱਗ ਗਏ ਆਪਾਂ। ਉਹ ਦੇਖੋ ਲਾਈਨ ਕਿੱਧਰ ਦੀ ਰਸਤਾ ਬਣਾਇਆ। ਇੱਧਰ ਵੀ ਬਣਾਈ ਹੈ ਕ੍ਰਿਸ਼ਨ ਜੀ ਤੇ ਕਾਨ੍ਹਾ ਜੀ ਦੀ ਮੂਰਤੀ, ਸੌਰੀ ਕ੍ਰਿਸ਼ਨ ਜੀ ਤੇ ਰਾਧਾ ਦੀ ਮੂਰਤੀ।
जो 2000 साल बहुत जल्द हम जो संकीर्तन करते हैं शुरू करने जा रहे।
ਦੇਖੋ ਕਾਨ੍ਹਾ ਜੀ ਦੇ ਮੂਹਰੇ ਬਿਸਕਿਟ, ਕੈਂਡੀਜ਼। ਬਹੁਤ ਸੋਹਣਾ ਸਜਾਇਆ ਸ਼ਿਵਲਿੰਗ। ਦੇਖੋ।
ਚਲੋ ਜੀ ਗਾਇਸ, ਉਮੀਦ ਕਰਦੇ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੋ ਗਿਆ 9:40 ਰਾਤ ਦੇ ਤੇ ਅੱਜ ਬਠਿੰਡੇ 'ਚ ਪਿਆ ਬਹੁਤ ਜ਼ਿਆਦਾ ਜ਼ਬਰਦਸਤ ਮੀਂਹ। ਬਠਿੰਡਾ ਡੁੱਬ ਗਿਆ ਸਾਡਾ ਤੇ ਜਿਹੜੇ ਜਿਹੜੇ ਬਠਿੰਡੇ ਵਾਲੇ ਉਹਨਾਂ ਨੂੰ ਤਾਂ ਪਤਾ ਹੋਊਗਾ, ਬਾਕੀਆਂ ਨੂੰ ਅਸੀਂ ਆਪਦੇ ਵਲੌਗ 'ਚ ਦਿਖਾਤਾ। ਦੇਖ ਲਿਓ ਭਾਈ, ਸਾਡਾ ਬਠਿੰਡਾ ਡੁੱਬ ਗਿਆ। ਤੇ ਬਠਿੰਡਾ ਡੁੱਬਣ ਦੇ ਨਾਲ ਨਾਲ ਅੱਜ ਦੇ ਵਲੌਗ ਦਾ ਆਪਾਂ ਕਰਦੇ ਆ ਐਂਡ। ਕੱਲ ਮਿਲਾਂਗੇ ਹੋਰ ਨਵੇਂ ਤੇ ਘੈਂਟ ਜਿਹੇ ਵਲੌਗ ਦੇ ਨਾਲ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੇ vlogs ਪਸੰਦ ਆਉਂਦੇ ਹੋਣਗੇ। ਜੇ ਪਸੰਦ ਆਉਂਦੇ ਤਾਂ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤੇ ਤੁਹਾਡੇ ਕੋਲ ਨੋਟੀਫਿਕੇਸ਼ਨ ਪਹੁੰਚ ਜੇ ਜਲਦੀ ਤੋਂ ਜਲਦੀ। ਓਕੇ ਜੀ, bye bye, good night, take care.